ਦੇਖੋ, ਸਮੇਂ ਸਮੇਂ ਦੀਆਂ ਗੱਲਾਂ ਨੇਗੀਆਂ। ਜਦ ਬ ਸਾਡੇ ਜਿਵੇਂ ਜਿਵੇਂ ਸਾਡੇ ਬਜ਼ੁਰਗ ਨੇਗੇ, ਮਾਤਾ ਮਾਂ ਬਾਪ ਨੇਗੇ, ਵੀ ਉਹਨਾਂ ਦੇ ਸਮੇਂ ਲੋਕ ਸਿਰ 'ਚ ਤੇਲ ਝੱਸਦੇ ਸੀਗੇ ਇੱਕ, ਮਤਲਬ ਚਾਹੇ ਬਜ਼ੁਰਗ ਸੀ, ਚਾਹੇ ਮਤਲਬ ਜਵਾਨ ਸੀ, ਬੱਚੇ ਸੀ, ਤਾਂ ਸਿਰ ਝੱਸਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਸੀਗੀ। ਬੱਚਿਆਂ ਦਾ ਹੁਣ ਤਾਂ ਵਾਲ ਚਿੱਟੇ ਆਉਣ ਲੱਗ ਗਏ, ਤਾਂ ਵਾਲ ਵੀ ਤਾਂ ਹੀ ਚਿੱਟੇ ਆਉਂਦੇ ਨੇ ਜਦ ਮਤਲਬ ਉਹ ਨਹੀਂ ਕਰਨਾ, ਤੇਲ ਨਹੀਂ ਲਗਾਉਣਾ ਆਪਾਂ ਨੇ, ਤਰ੍ਹਾਂ ਤਰ੍ਹਾਂ ਦੇ ਕੈਮੀਕਲ ਲਗਾਉਂਦੇ ਹਾਂ।
ਇੱਥੇ ਜ਼ਖਮ ਜ਼ਖਮ।
ਅਤੇ ਇਹ ਚੀਜ਼ਾਂ ਸਾਰੀਆਂ ਛੱਡ ਕੇ ਛੱਡ ਦੇਣੀਆਂ ਚਾਹੀਦੀਆਂ ਨੇ। ਅਤੇ ਇਹ ਜਿਹੜਾ ਸਿਰ ਨੂੰ ਤੇਲ ਝੱਸਣਾ, ਪੁੜਪੁੜੀਆਂ ਨੂੰ ਤੇਲ ਲਗਾਉਣਾ, ਅਤੇ ਇਹ ਇਹ ਚੀਜ਼ਾਂ ਜ਼ਰੂਰੀ ਨੇ। ਜਾਂ ਤੇਲ ਲਗਾ ਲਓ ਜਾਂ ਦੇਸੀ ਘਿਓ ਲਗਾ ਲਓ, ਬਜ਼ੁਰਗਾਂ ਦੇ ਜ਼ਰੂਰ ਕਰੋ। ਬਜ਼ੁਰਗਾਂ ਦੇ ਸੇਵਾ ਕਰਾਂਗੇ ਤਾਂ ਸੇਵਾ ਕਰਨ ਦੇ ਨਾਲ ਨਾਲ ਫਲ ਮਿਲੂਗਾ। ਗਾਹਾਂ ਆਉਣ ਵਾਲੀ ਆਪਣੀ ਜਨਰੇਸ਼ਨ ਨੂੰ, ਆਉਣ ਵਾਲੇ ਬੱਚਿਆਂ ਨੂੰ ਵੀ ਇਹ ਪਤਾ ਲੱਗੂਗਾ ਵੀ ਜੇ ਦੇਖਣਗੇ ਤਾਂ ਹੀ ਪਤਾ ਲੱਗਣਾ ਵੀ ਸਾਡੇ ਮਾਂ ਬਾਪ ਸਾਡੇ ਗਾਹਾਂ ਦਾਦਾ ਦਾਦੀਆਂ ਦੀ ਅਤੇ ਵੱਡੇ ਕੋਈ ਵੀ ਆ ਤਾਂ ਉਹਨਾਂ ਦੀ ਸੇਵਾ ਕਰਦੇ ਨੇ। ਦੇਖ ਕੇ ਹੀ ਬੱਚਿਆਂ ਨੇ ਉਸ ਤਰੀਕੇ ਦੇ ਬਣ ਜਾਣਾ। ਮੋਬਾਇਲ ਤਾਂ ਬੱਚੇ ਅੱਜ ਕੱਲ੍ਹ ਬਹੁਤ ਦੇਖਦੇ ਨੇ, ਪਰ ਇਹ ਚੀਜ਼ਾਂ ਬਿਲਕੁਲ ਨਹੀਂ ਹੈਗੀਆਂ। ਬੱਚਿਆਂ ਨੂੰ ਸਿਖਾਓ, ਘਰ ਦੇ ਵਿੱਚ ਵੱਡਿਆਂ ਦੀ ਇੱਜ਼ਤ ਕਰੋ, ਬੱਚਿਆਂ ਬਜ਼ੁਰਗਾਂ ਦੀ ਸੇਵਾ ਕਰਨੀ ਜ਼ਰੂਰੀ ਆ। ਬਜ਼ੁਰਗਾਂ ਨੂੰ ਬਿਠਾ ਕੇ ਆਰਾਮ ਨਾਲ ਨਲਾ ਧਲਾਓ ਤੁਸੀਂ ਅਤੇ ਖ ਵਧੀਆ ਖਾਣ ਪੀਣ ਨੂੰ ਉਹਨਾਂ ਨੂੰ ਦਿਓ। ਜੇ ਅੱਜ ਆਪਾਂ ਬਜ਼ੁਰਗਾਂ ਦੀ ਕਦਰ ਕਰਾਂਗੇ ਤਾਂ ਬਜ਼ੁਰਗ ਵੀ ਆਪਣੀ ਕਦਰ ਕਰਨਗੇ, ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ। ਮਾਂ ਬਾਪ ਤਾਂ ਆਪਣੇ ਬੱਚਿਆਂ ਲਈ ਜਿੰਨਾ ਮਰਜ਼ੀ ਝੂਠ ਬੋਲਣਾ ਪਵੇ ਉਹ ਵੀ ਬੋਲਦੇ ਨੇ। ਅਤੇ ਜਿੰਨਾ ਮਤਲਬ ਆਪਾਂ ਬੱਚਾ ਗਲਤ ਹੋਵੇ ਨਾ, ਅਤੇ ਮਾਂ ਬਾਪ ਇਹੀ ਕਹਿੰਦੇ ਨੇ, ਨਹੀਂ ਸਾਡੇ ਬੱਚੇ ਬਹੁਤ ਹੀ ਲਾਇਕ ਨੇ, ਸਾਡਾ ਬੱਚਾ ਇਹ ਗਲਤੀ ਕਰ ਨਹੀਂ ਸਕਦਾ। ਪਰ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਇਸ ਚੀਜ਼ ਤੋਂ ਪਿੱਛੇ ਹਟ ਗਈ ਆ। ਮੇਰੇ ਤਾਂ ਕਹਿਣ ਦਾ ਮਤਲਬ ਇਹੀ ਆ ਵੀ ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਆ। ਨਾਲੇ ਸਿਹਤਮੰਦ ਜਿਹੜੀਆਂ ਚੀਜ਼ਾਂ ਹੋ ਹੁੰਦੀਆਂ ਨੇ, ਸਿਹਤਮੰਦ ਚੀਜ਼ਾਂ ਦਾ ਫਾਇਦਾ ਇਹੀ ਹੈ, ਡਾਕਟਰਾਂ ਦੇ ਜਾਣ ਦਾ ਜਾਂ ਜਾਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੇ ਆਪਾਂ ਘਰੇ ਆਪਣਾ ਇਹ ਸਾਰੀਆਂ ਚੀਜ਼ਾਂ ਕਰੀਏ। ਬ ਬਜ਼ੁਰਗਾਂ ਦੇ ਪੈਰਾਂ ਦੀ ਮਾਲਿਸ਼ ਹੋ ਗਈ, ਲੱਤਾਂ ਦੀ ਮਾਲਿਸ਼ ਹੋ ਗਈ, ਉਹਨਾਂ ਨੂੰ ਖਾਣ ਪੀਣ ਨੂੰ ਵਧੀਆ ਦਿੱਤਾ ਅਤੇ ਕੋਈ ਉਹਨਾਂ ਨਾਲ ਨਫ਼ਰਤ ਨਾ ਕਰੋ, ਕਿਉਂਕਿ ਬਜ਼ੁਰਗਾਂ ਦੇ ਹੁਣ ਆਉਣ ਵਾਲੇ ਟਾਈਮ ਦਾ ਇਹ ਹੁੰਦਾ ਵੀ ਦੰਦ ਨਿਕਲ ਜਾਂਦੇ ਨੇਗੇ। ਦੰਦ ਨਿਕਲਦੇ ਨਿਕਲਦੇ ਬੈਠੇ ਬੈਠੇ ਬੱਚੇ ਕਹਿ ਦਿੰਦੇ ਨੇ, ਆਹ ਦੇਖੋ ਮਾਂ ਬਾਪ ਨੂੰ ਖਾਣ ਦੀ ਅਕਲ ਨਹੀਂ। ਕਿਤੇ ਲਿਜਾ ਕੇ ਵੀ ਕਿਤੇ ਲੈ ਕੇ ਜਾਣਾ ਖਾਣ ਪੀਣ ਲਈ, ਵਿਆਹ ਸ਼ਾਦੀ ਲਈ, ਤਾਂ ਕਹਿ ਦਿੰਦੇ ਨੇ ਰਹਿਣ ਦਿਓ, ਇਹ ਉੱਥੇ ਜਲੂਸ ਕਢਾਉਂਗੇ।
ਇਹ ਚੀਜ਼ਾਂ ਆਪਾਂ ਮਾਂ ਬਾਪ ਨੂੰ ਕਰਾਂਗੇ ਨਾ, ਆਪਾਂ ਆਪਣੇ ਤੇ ਕਿਹੜਾ ਨਹੀਂ ਆਣੀ, ਇਹ ਵੀ ਗੱਲ ਆ ਨਾ, ਆਪਾਂ ਵੀ ਬਜ਼ੁਰਗ ਹੋਣਾ। ਜੇ ਆਪਾਂ ਬਜ਼ੁਰਗ ਹੋਵਾਂਗੇ, ਆਪਾਂ ਨਹੀਂ ਕੀਤੀ ਤਾਂ ਆਪਣੇ ਬੱਚੇ ਕੀ ਕਰਨਗੇ ਅੱਗੇ? ਆਪਾਂ ਮਾਂ ਬਾਪ ਦੀ ਸੇਵਾ ਨਹੀਂ ਕਰਾਂਗੇ ਤਾਂ ਬੱਚੇ ਆਪਣੀ ਸੇਵਾ ਕਿੱਥੋਂ ਕਰ ਲੈਣਗੇ? ਇਹ ਚੀਜ਼ਾਂ ਤੋਂ ਆਪਾਂ ਬੱਚਿਆਂ ਨੂੰ ਸਿਖਾਓ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ, ਅਤੇ ਮਾਂ ਬਾਪ ਦੀ ਕਦਰ ਕਰਨਾ ਸਿੱਖੋ। ਪਰਮਾਤਮਾ ਆਪਣੇ ਘਰੇ ਹੀ ਆ। ਸਭ ਤੋਂ ਵੱਡਾ ਆਪਾਂ ਭੱਜੇ ਜਾਂਦੇ ਹਾਂ ਗੁਰਦੁਆਰਾ ਸਾਹਿਬ 'ਚ, ਮੰਦਰ, ਮਸਜਿਦਾਂ, ਇਹ ਮ ਚਲੋ ਜਾਂ ਆਪਣੇ ਗੁਰੂਆਂ ਪੀਰਾਂ ਦੀ ਦੀ ਦੇਵੀ ਦੇਵਤਿਆਂ ਦੀ ਧਰਤੀ ਆ, ਇਹ ਚੀਜ਼ ਅਲੱਗ ਆ, ਪਰ ਜਿਹੜੀ ਚੀਜ਼ ਮਾਂ ਬਾਪ ਆ ਉਹ ਪਰਮਾਤਮਾ ਇੱਕ। ਜੇ ਆਪਾਂ ਮਾਂ ਬਾਪ ਨੂੰ ਰੋਲਾਂਗੇ ਨਾ, ਅਤੇ ਗੁਰਦੁਆਰਾ ਸਾਹਿਬ ਜਾਂ ਹੋ ਮੰਦਰ ਹੋ ਗਏ, ਮਸਜਿਦਾਂ ਹੋ ਗਈਆਂ, ਉੱਥੇ ਉਹਨਾਂ ਨੇ ਵੀ ਕੁਛ ਨਹੀਂ ਕਰਨਾ। ਉੱਥੇ ਉਹ ਵੀ ਇਹੀ ਦੇਖਦੇ ਨੇ ਵੀ ਮਾਂ ਬਾਪ ਨੂੰ ਪੁੱਛਦੇ ਨਹੀਂ, ਗੁਰਦੁਆਰਾ ਸਾਹਿਬ 'ਚ ਚਾਹੇ ਜਿੰਨਾ ਮਰਜ਼ੀ ਜਾ ਕੇ ਬੈਠੇ ਰਹਿਣ, ਕਰ ਲੈਣ ਪਾਠ। ਅਤੇ ਇਹ ਚੀਜ਼ਾਂ ਗਲਤ ਨਹੀਂ ਹੈਗੀਆਂ। ਅਤੇ ਇਹ ਇਸ ਤਰੀਕੇ ਨਾਲ ਆਪਾਂ ਮਾਂ ਬਾਪ ਦੀ ਸੇਵਾ ਕਰਦੇ ਰਹਾਂਗੇ। ਦੇਖੀਏ ਦੇਖੋ ਨਾ, ਮਾਲਿਸ਼ ਕਰਨਾ ਪੁਰਪੜੀਆਂ 'ਚ, ਜੇ ਆਪਾਂ ਮਾਲਿਸ਼ ਕਰਾਂਗੇ ਤਾਂ ਪੁਰਪੜੀਆਂ ਦੇ ਵਿੱਚ ਦੇ ਦਿਮਾਗ ਆ ਜਿਹੜਾ ਉਹ ਤੇਜ਼ ਰਹੂਗਾ। ਅਤੇ ਆਹ ਚੀਜ਼ਾਂ ਜਿਹੜੀਆਂ ਨੇ, ਇਹ ਦਿਮਾਗ ਇੱਥੋਂ ਹੀ ਆਪਣਾ ਚੱਲਦਾ, ਸਾਰਾ ਹੀ ਰਾਤ ਸਾਰਾ ਦਿਨ ਟਸ ਟਸ ਕਰੀ ਜਾਂਦਾ, ਸੋਚਦੇ ਹਾਂ ਆਪਾਂ, ਬੋਲਦੇ ਹਾਂ। ਅਤੇ ਇਹ ਚੀਜ਼ਾਂ ਦੀ ਮਾਲਿਸ਼ ਬਜ਼ੁਰਗਾਂ ਦੀ ਜ਼ਰੂਰ ਕਰੋ, ਬੱਚਿਆਂ ਦੀ ਵੀ ਕਰੋ, ਇਹ ਨਹੀਂ ਹੈਗੀ ਬੱਚਿਆਂ ਦੀ ਵੀ ਜ਼ਰੂਰੀ ਆ, ਇਹ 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 ਜ਼ਰੂਰੀ ਆ। ਜਾਂ ਕਰਕੇ ਆਹਾ ਕਰ ਲਓ ਥੋੜ੍ਹੀ ਥੋੜ੍ਹਾ ਚਿਰ ਪੋ ਪੋਲਾ ਪੋਲਾ, ਜ਼ਿਆਦਾ ਜ਼ੋਰ ਨਾਲ ਨਹੀਂ, ਥੋੜ੍ਹਾ ਥੋੜ੍ਹਾ ਪੋਲਾ ਪੋਲਾ ਕਰਦੇ ਰਹੋ। ਅਤੇ ਇਹ ਚੀਜ਼ਾਂ ਜ਼ਰੂਰੀ ਨੇ। ਫਿਰ ਇਹ ਵੀ ਆ, ਅਤੇ ਫਿਰ ਇਹ ਦੇਖੋ ਇਸ ਤਰੀਕੇ ਨਾਲ ਵੀ ਕਰ ਲਓ, ਆਹ ਗਰਦਨ ਦਾ ਹੋ ਜਾਂਦਾ, ਅਤੇ ਇਹਨੂੰ ਇੱਥੋਂ ਇਸ ਤਰੀਕੇ ਨਾਲ ਗਰਦਨ ਦੇ ਨਾਲ ਹੋ ਜਾਂਦਾ, ਜਿਵੇਂ ਸਰਵਾਈਕਲ ਵਗੈਰਾ ਹੋ ਜਾਂਦਾ ਲੋਕਾਂ ਦਾ। ਅਤੇ ਇਹ ਚੀਜ਼ ਨੂੰ ਇੱਥੋਂ ਐ ਮਲ ਮਲ ਲਓ ਚੰਗੀ ਤਰ੍ਹਾਂ। ਅਤੇ ਪਿੱਛੋਂ ਡਾਕਟਰਾਂ ਕੋਲ ਭੱਜਣ ਦੀ ਕੀ ਜ਼ਰੂਰਤ ਆ, ਘਰੇ ਆਪਣਾ ਕਰੋਗੇ ਤਾਂ ਚੀਜ਼ ਠੀਕ ਹੁੰਦੀ ਰਹਿੰਦੀ ਆ। ਮਾਤਾ ਆਉਂਦਾ ਆਰਾਮ?
ਹੂੰ।
ਇਹ ਜ਼ਰੂਰੀ ਨੇ ਚੀਜ਼ਾਂ। ਦੇਖੋ ਸਾਡਾ ਤਾਂ ਕਹਿਣ ਦਾ ਫਰਜ਼ ਆ, ਕਰਨਾ ਨਾ ਕਰਨਾ ਅਤੇ ਇਹ ਤਾਂ ਤੁਸੀਂ ਦੇਖਣਾ ਵੀ ਕੀ ਆ। ਆਉਣ ਵਾਲਾ ਟਾਈਮ ਬਹੁਤ ਬੁਰਾ, ਅਤੇ ਇਹੀ ਆ ਵੀ ਬੱਚਿਆਂ ਨੂੰ ਸਿਖਾਵਾਂਗੇ। ਬੱਚੇ ਆਪਾਂ ਬਾਹਰ ਨੂੰ ਭੇਜੀ ਜਾਂਦੇ ਹਾਂ, ਚਲੋ ਕਈ ਬਹੁਤ ਸਾਰੀਆਂ ਚੀਜ਼ਾਂ ਨੇਗੀਆਂ, ਕਈ ਵਾਰ ਮਜਬੂਰੀਆਂ ਵੀ ਨੇਗੀਆਂ, ਨਹੀਂ ਕੰਮ ਮਿਲਦੇ, ਪਰ ਫਿਰ ਵੀ ਕੁਛ ਲੋਕ ਤਾਂ ਆਪਣੇ ਮਾਂ ਬਾਪ ਨੂੰ ਛੱਡ ਕੇ ਦੁਬਾਰਾ ਇੱਕ ਵਾਰੀ ਜਾ ਕੇ ਬਾਹਰੋਂ ਵਾਪਸ ਨਹੀਂ ਆਉਂਦੇ, ਸੰਸਕਾਰਾਂ 'ਤੇ ਵੀ ਨਹੀਂ ਆਉਂਦੇ। ਅੱਜ ਕੱਲ੍ਹ ਉਹਨਾਂ ਨੂੰ ਭੁੱਲ ਜਾਂਦੇ ਨੇ ਵੀ ਸਾਡੇ ਪਿੱਛੇ ਅਸੀਂ ਕਿਸੇ ਨੇ ਸਾਨੂੰ ਜਨਮ ਦਿੱਤਾ ਸੀਗਾ। ਅਤੇ ਇਹ ਚੀਜ਼ਾਂ ਸਾਰੀਆਂ ਖਤਮ ਹੋ ਗਈਆਂ ਨੇਗੀਆਂ, ਮਾਂ ਬਾਪ ਰੁਲਦੇ ਫਿਰਦੇ ਨੇ ਰੋਡਾਂ 'ਤੇ।
ਆਪਣੇ ਸਾਡੇ ਆਪਣੇ ਗੁਰਪ੍ਰੀਤ ਵੀਰਾ ਮਿੰਟੂ ਆ, ਜਿਨ੍ਹਾਂ ਦਾ ਮਨੁੱਖਤਾ ਦੀ ਸੇਵਾ ਦਾ ਉਹਨਾਂ ਨੇ ਏਡਾ ਵੱਡਾ ਕੰਮ ਕਰਦੇ ਪਏ ਨੇਗੇ, ਉਹ ਵੀ ਇਨਸਾਨ ਨੇ। ਉਹ ਕਿਸ ਲੋਕਾਂ ਦੀ, ਉਹਨਾਂ ਦੇ ਅਸਲੀ ਮਾਂ ਬਾਪ ਦੀ ਮਤਲਬ ਦੇਖੋ ਜੋ ਵੀ ਕਰਦੇ ਤਾਂ ਕਰਦੇ, ਉਹ ਕੀੜੇ ਤੱਕ ਕੱਢਦੇ ਨੇ, ਉਹ ਕਿਉਂ ਕੱਢਦੇ ਨੇਗੇ? ਉਹਨਾਂ ਨੇ ਕੀ ਉਹ ਕਰ ਲੈਣਾ? ਉਹ ਕਿੰਨੀ ਸੇਵਾ ਕਰਦੇ ਨੇ ਦੂਜਿਆਂ ਦੀ। ਉਹਨਾਂ ਨੂੰ ਵੀ ਤਾਂ ਨਫ਼ਰਤ ਕਰਨੀ ਆਉਂਦੀ ਆ, ਉਹਨਾਂ ਨੂੰ ਕਿਹੜਾ ਨਫ਼ਰਤ ਨਹੀਂ ਆਉਂਦੀ, ਉਹਨਾਂ ਨੂੰ ਵੀ ਆਉਂਦੀ ਆ, ਪਰ ਸੇਵਾ ਤਾਂ ਸੇਵਾ। ਉਹਨਾਂ ਨੇ ਕਿੱਥੇ ਤੱਕ ਕੀ ਨਹੀਂ ਕੀਤਾ, ਮਾਂ ਬਾਪ ਨਾਲੋਂ ਵੀ ਜ਼ਿਆਦਾ ਵੱਧ ਕੇ ਸਭ ਦੀ ਸੇਵਾ ਕਰਦੇ ਨੇ। ਰੱਬ ਨੇ ਉਹਨਾਂ ਨੂੰ ਫਲ ਵੀ ਬਹੁਤ ਵਧੀਆ ਦਿੱਤਾ। ਮੇਰੀ ਇਹੀ ਬੇਨਤੀ ਆ ਵੀ ਸਾਰੇ ਜਣੇ ਆਪਣੇ ਆਪਣੇ ਹਿਸਾਬ ਨਾਲ ਮਾਂ ਬਾਪ ਨੂੰ ਕਦਰ ਕਰਨਾ ਸਿੱਖੋ ਉਹਨਾਂ ਦੀ। ਦੇਖੋ, ਇਸ ਤਰੀਕੇ ਨਾਲ ਕਰਦੇ ਰਹੋ, ਕਰਦੇ ਰਹੋ, ਤੇ ਇਹ ਚੀਜ਼ਾਂ ਨਾਲ ਤਾਂ ਠੀਕ ਰਹਿੰਦਾ ਬੰਦਾ, ਸਿਰ ਦਰਦ ਵਗੈਰਾ ਨਹੀਂ ਹੁੰਦਾ ਗਾ। ਤੁਸੀਂ ਦੇਸੀ ਘਿਓ ਨਾਲ ਵੀ ਜੇ ਕਰ ਲਓ ਤਾਂ ਵਧੀਆ, ਤੇ ਜਾਂ ਠੰਡਾ ਤੇਲ ਲੈ ਲਓ, ਨਾਰੀਅਲ ਦਾ ਵੀ ਲੈ ਲਓ, ਜਾਂ ਜੇ ਸਾਰਿਆਂ ਨਾਲੋਂ ਵਧੀਆ ਅੱਜ ਕੱਲ੍ਹ ਤਾਂ ਕੈਮੀਕਲ ਵਾਲੇ ਤੇਲ ਆਉਂਦੇ ਨੇਗੇ। ਪਿੰਡਾਂ 'ਚ ਤਾਂ ਵੈਸੇ ਵੀ ਸਰ੍ਹੋਂ ਦਾ ਤੇਲ ਓਰੀਜਨਲ ਨਿਕਲਦੇ ਹੀ ਨੇਗੇ, ਆਪਾਂ ਕਢਾਉਂਦੇ ਹੀ ਹਾਂ, ਸਰ੍ਹੋਂ ਘਰ ਦੀਆਂ ਹੁੰਦੀਆਂ ਨੇ, ਉਹ ਸਰ੍ਹੋਂ ਦਾ ਤੇਲ ਹੀ ਲਗਾਓ, ਜਿਵੇਂ ਪਹਿਲਾਂ ਪਹਿਲੇ ਜ਼ਮਾਨੇ 'ਚ ਲਗਾਉਂਦੇ ਸੀ, ਉਹ ਸਾਰਿਆਂ ਨਾਲੋਂ ਵਧੀਆ। ਤੇ ਬਾਕੀ ਛੱਡ ਦਿਓ, ਜ਼ਿਆਦਾ ਤੇਲ ਵੀ ਨੁਕਸਾਨ ਕਰਦੇ ਨੇ, ਸ਼ੈਂਪੂ ਵੀ ਅਲੱਗ-ਅਲੱਗ ਤਰ੍ਹਾਂ ਦੇ ਨੇਗੇ, ਉਹ ਵੀ ਨੁਕਸਾਨ ਕਰਦੇ ਨੇਗੇ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਅੱਧਾ ਘੰਟਾ ਤਾਂ ਘੱਟੋ ਘੱਟ ਅੱਧਾ ਘੰਟਾ ਸਿਰ ਦੀ ਮਾਲਿਸ਼ ਕਰੋ।